ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਪਲੀਜ਼ ਮੇਰੀ ਭੈਣਾਂ ਨੂੰ ਰਿਕੁਐਸਟ ਹੈ, ਜਿਨ੍ਹਾਂ ਨੇ ਹਜੇ ਤੱਕ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕਰ ਰੱਖਿਆ ਜੀ, ਤੁਹਾਡੇ ਕੋਲ ਵੀਡੀਓ ਦਾ ਨੋਟੀਫਿਕੇਸ਼ਨ ਜ਼ਰੂਰ ਜਾਂਦਾ ਹੋਊਗਾ ਜਦੋਂ ਆਪਾਂ ਵੀਡੀਓ ਅਪਲੋਡ ਕਰਦੇ ਹਾਂ। ਪਲੀਜ਼ 10 ਮਿੰਟ ਕੱਢ ਕੇ ਤੁਸੀਂ ਆਪਣੀ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ ਜੀ। ਉਹਦੇ ਵਿੱਚ ਆਪਾਂ ਇੱਕ ਦਿਨ ਵਲੌਗ ਪਾਉਂਦੇ ਹਾਂ ਜੀ, ਹੁਣ ਇੱਕ ਦਿਨ ਸੂਟਾਂ ਦੀ ਵੀਡੀਓ ਪਾਉਂਦੇ ਹਾਂ। ਤੇ ਇਸ ਤੋਂ ਬਾਅਦ ਜਿਹੜਾ ਆਪਣਾ ਨਿਊ ਚੈਨਲ ਹੈ ਜੀ, ਜਦੋਂ ਉਹ ਵਧੀਆ ਚੱਲ ਪਿਆ ਜੀ, ਫਿਰ ਆਪਾਂ ਸੂਟਾਂ ਦੀ ਵੀਡੀਓ ਉੱਥੇ ਰੱਖਾਂਗੇ। ਮੈਂ ਹਰ ਵੀਡੀਓ ਦੇ ਵਿੱਚ ਦੱਸਦੀ ਹਾਂ, ਕਈ ਵਾਰ ਹਨਾ ਭੈਣਾਂ ਵੀਡੀਓ ਨਹੀਂ ਦੇਖਦੀਆਂ ਹੁੰਦੀਆਂ, ਇੱਕ ਅੱਧੀ ਸਕਿਪ ਹੋ ਜਾਂਦੀ ਹੈ, ਕੰਮ ਦਾ ਟਾਈਮ, ਆਪਾਂ ਇਹ ਨਹੀਂ ਕਹਿੰਦੇ। ਤੇ ਉਹ ਚੈਨਲ ਨੂੰ ਵੀ ਤੁਸੀਂ ਸਬਸਕ੍ਰਾਈਬ ਕਰੋ ਜੀ, RK boutique channel ਹੈ ਜੀ। ਮੈਂ ਤੁਹਾਨੂੰ ਦੋ ਤਿੰਨ ਵੀਡੀਓ ਦੇ ਵਿੱਚ ਉਹਦੀ ਆਈਡੀ ਲਾ ਦਿੱਤੀ ਹੈ ਵੀ ਜੇ ਤੁਹਾਡੇ ਕੋਲ ਸਰਚ 'ਚ ਨਹੀਂ ਪਤਾ ਲੱਗਦਾ ਹਨਾ, ਉਹਦੇ ਉੱਪਰ ਆਪਣੀ ਪਿੱਕ ਨਹੀਂ ਲੱਗੀ, ਬਲੂ ਲਹਿੰਗੇ ਦੀ ਪਿੱਕ ਲੱਗੀ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਆਪਣੀ ਰਿਕੁਐਸਟ ਹੈ ਜੀ, ਇੰਸਟਾਗ੍ਰਾਮ ਤੇ ਆਪਣੇ ਪਾਏ ਹੁੰਦੇ ਨੇ ਜੀ ਸੂਟ, ਵਰਕ ਵਾਲੇ ਵੀ ਤੇ ਆਪਣੇ ਪ੍ਰਿੰਟ ਵੀ। ਇੰਸਟਾਗ੍ਰਾਮ ਤੇ ਇਹ ਗੱਲ ਹੁੰਦੀ ਹੈ ਜੀ, ਇੰਸਟਾਗ੍ਰਾਮ ਤੇ ਆਪਾਂ ਜਿੰਨੇ ਵੀ ਕਲਰ ਹੁੰਦੇ ਨੇ ਸਾਰੇ ਪਾ ਦਿੰਦੇ ਹਾਂ ਆਪਾਂ। ਜਿਹੜੇ ਆਪਾਂ ਖੁਦ ਲੈ ਕੇ ਆਉਂਦੇ ਹਾਂ ਜੀ, ਉਹ ਆਪਾਂ ਜਿਹੜੇ ਜਿਹੜੇ ਕਲਰ ਮੈਨੂੰ ਪਸੰਦ ਹੁੰਦੇ ਨੇ, ਮੈਂ ਉਹੀ ਲੈ ਕੇ ਆਉਂਦੀ ਹਾਂ। ਇੰਸਟਾ ਤੇ ਆਪਾਂ ਜਿੰਨੇ ਵੀ ਉਹ ਡਿਜ਼ਾਈਨ ਦੇ ਵਿੱਚ, ਫੈਬਰਿਕ ਦੇ ਵਿੱਚ ਡਿਜ਼ਾਈਨ ਕਲਰ ਹੋਣਗੇ ਜੀ, ਉੱਥੇ ਸਾਰੀਆਂ ਪਿੱਕਾਂ ਮਿਲਣਗੀਆਂ ਤੁਹਾਨੂੰ। ਤੁਸੀਂ ਉੱਥੋਂ ਵੀ ਚਾਹੇ ਸਕਰੀਨਸ਼ਾਟ ਲੈ ਕੇ ਚਾਹੇ ਤੁਸੀਂ WhatsApp message ਕਰ ਸਕਦੇ ਹੋ, ਚਾਹੇ ਤੁਸੀਂ ਇੰਸਟਾ ਤੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਅੱਜ ਆਪਾਂ ਤੁਹਾਨੂੰ ਸੂਟ ਦਿਖਾਉਂਦੇ ਹਾਂ। ਸੂਟ ਰਹਿਣਗੇ ਜੀ ਸਾਰੇ ਪਿਓਰ ਕਾਟਨ ਦੇ, ਰਾਮਟੈਕਸ ਦੇ ਸੂਟ ਰਹਿਣਗੇ, ਵਿਦਆਊਟ ਲਾਈਨਿੰਗ ਤੋਂ ਰਹਿਣਗੇ, ਬਹੁਤ ਵਧੀਆ ਰੇਟ ਦੇ ਵਿੱਚ ਰਹਿਣਗੇ ਜੀ। ਹੁਣ ਆਪਣੇ ਨਾ ਦੇਖੋ, 14-15 ਤਰੀਕ ਦੀ ਸ਼ਾਇਦ ਸੰਗਰਾਂਦ ਹੋਊਗੀ ਜੀ, ਸਾਉਣ ਚੜ੍ਹਨ ਵਾਲਾ, ਤੀਆਂ ਦਾ ਤਿਉਹਾਰ ਆ ਰਿਹਾ ਭੈਣਾਂ ਕਰਕੇ। ਤੇ ਹਰ ਇੱਕ ਭੈਣ ਨੂੰ ਹਨਾ ਨਵਾਂ ਐ ਹੁੰਦਾ ਵੀ ਸੂਟ ਪਾਉਣ ਦੇ ਲਈ। ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਹਰ ਇੱਕ ਭੈਣ ਨਵਾਂ ਸੂਟ ਹਨਾ ਮਹਿੰਗਾ ਜ਼ਿਆਦਾ ਪਾ ਲੂਗੀ। ਆਪਾਂ ਸਾਰੇ ਮਿਡਲ ਕਲਾਸ ਫੈਮਿਲੀ ਦੇ ਵਿੱਚੋਂ ਹੀ ਆ ਜੀ, ਕੋਈ ਜ਼ਿਆਦਾ ਉਹ ਨਹੀਂ ਹੈਗਾ। ਸਾਰਿਆਂ ਨੂੰ ਆਪਾਂ ਨੂੰ ਨਾਰਮਲ ਰੇਂਜ ਦੇ ਸੂਟ ਚਾਹੀਦੇ ਹੁੰਦੇ ਨੇ ਹਨਾ। ਵਿਦਆਊਟ, ਜ਼ਿਆਦਾਤਰ ਆਪਣੇ ਇੰਡੀਆ ਦੇ ਵਿੱਚ ਗਰਮੀ ਦੇ ਹਿਸਾਬ ਨਾਲ ਆਪਾਂ ਨੂੰ ਵਿਦਆਊਟ ਲਾਈਨਿੰਗ ਸੂਟ ਨੇ ਜਿਹੜੇ, ਉਹ ਵੀ ਵਧੀਆ ਲੱਗਦੇ ਨੇ। ਚਲੋ ਜੀ, ਆਪਾਂ ਤੁਹਾਨੂੰ ਸਾਰੇ ਸੂਟ ਦਿਖਾਉਂਦੇ, ਬਹੁਤ ਵਧੀਆ ਪ੍ਰਿੰਟ ਹੋਣਗੇ। ਮੈਂ ਤੁਹਾਨੂੰ ਸੂਟ ਦਿਖਾਉਂਗੀ, ਸਾਰੀ ਫੈਬਰਿਕ ਸੇਮ ਹੋਊਗੀ। ਇਹਦਾ ਇਹ ਨਹੀਂ ਹੈਗਾ ਵੀ ਆਪਾਂ ਕੋਈ ਨਕਲ ਲਿਆਂਦੀ ਹੈ, ਸਟੈਂਪ ਲੱਗੀ ਹੋਈ ਦਿਖਾ ਕੇ ਤੁਹਾਨੂੰ ਫੇਰ ਕੱਪੜਾ ਦੇਵਾਂਗੇ। ਬਸ ਇਹਦਾ ਵੀਡੀਓ ਦੇ ਵਿੱਚ ਇੰਨੀ ਕੁ ਕੁਆਲਿਟੀ ਦਾ ਫਰਕ ਪੈ ਜਾਂਦਾ ਵੀ ਜਿਹੜੇ ਵੀਡੀਓ ਆਪਾਂ ਆਈਫੋਨ 'ਚ ਬਣਾ ਰਹੇ ਹਾਂ ਜੀ, ਉਹਦੇ ਵਿੱਚ ਥੋੜ੍ਹਾ ਜਿਹਾ ਜ਼ਿਆਦਾ ਹਨਾ ਕਲਰ ਨੇ ਜਿਹੜੇ ਆਪਾਂ ਨੂੰ ਵਧੀਆ ਦਿਖਦੇ ਨੇ। ਆਪਣੇ ਕੋਲੇ ਸਿੰਪਲ ਫੋਨ ਹੈ ਜੀ ਇਸ ਟਾਈਮ ਹਜੇ, ਤੇ ਇਸ ਕਰਕੇ ਥੋੜ੍ਹਾ ਮੋਟਾ ਕਲਰ ਦਾ ਚੇਂਜ ਹੋ ਸਕਦਾ ਜੀ। ਤੁਹਾਨੂੰ ਫੈਬਰਿਕ ਉਹੀ ਮਿਲੂਗੀ ਜੀ, ਬ੍ਰਾਂਡ ਵੀ ਉਹੀ ਮਿਲੂਗਾ, ਸੇਮ ਫੈਬਰਿਕ ਮਿਲੂਗੀ। ਇਹ ਨਹੀਂ ਹੈਗਾ, ਮੈਂ ਤੁਹਾਨੂੰ ਪਹਿਲਾਂ ਵੀ ਕਈ ਵੀਡੀਓ ਦੇ ਵਿੱਚ ਦੱਸਿਆ ਵੀ ਆਈਫੋਨ ਤੇ ਸਿੰਪਲ ਫੋਨ ਦੀ ਵੀਡੀਓ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ। ਚਲੋ ਜੀ, ਮੈਂ ਕੋਸ਼ਿਸ਼ ਕਰ ਰਹੀ ਹਾਂ ਵੀ ਆਪਾਂ ਥੋੜ੍ਹੇ ਟਾਈਮ ਦੇ ਵਿੱਚ ਜਿਹੜਾ ਆਈਫੋਨ ਆਪਾਂ ਉਹ ਵੀ ਲੈ ਕੇ ਆਈਏ, ਤਾਂ ਕਿ ਤੁਹਾਡੇ ਕੋਲੇ ਮੈਨੂੰ ਕੁਛ ਵੀ ਕਹਿਣ ਦੀ ਲੋੜ ਨਾ ਪਵੇ ਵੀ ਇਹਦਾ ਕਲਰ ਇੱਦਾਂ, ਕਲਰ ਵੀ ਐਂ ਹੈਗਾ, ਐਂ ਨਹੀਂ ਹੈਗਾ। ਬਸ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਕੁਝ ਕਲੀਅਰ ਦਿਖ ਸਕੇ ਜੀ। ਮੈਂ ਕੋਸ਼ਿਸ਼ ਕਰੂੰਗੀ ਜੀ, ਆਪਾਂ ਇੱਕ ਮਹੀਨੇ ਦੇ ਅੰਦਰ ਅੰਦਰ ਆਪਣਾ ਫੋਨ ਹੈ ਜਿਹੜਾ ਲੈ ਕੇ ਆਵਾਂਗੇ। ਬਾਕੀ ਪਰਮਾਤਮਾ ਦੀ ਮਰਜ਼ੀ ਹੈ ਨਾ, ਜਿਵੇਂ ਜਿਵੇਂ ਸਾਥ ਦੇਊਗਾ ਪਰਮਾਤਮਾ, ਆਪਾਂ ਉਵੇਂ ਉਵੇਂ ਕੰਮ ਹੈ ਜਿਹੜਾ ਅੱਗੇ ਵਧਾਵਾਂਗੇ ਜੀ। ਉਹਦੇ ਹੁਕਮ ਤੋਂ ਬਿਨਾਂ ਕੁਛ ਨਹੀਂ ਹੁੰਦਾ। ਬਾਕੀ ਤੁਹਾਡਾ ਸਾਥ ਚਾਹੀਦਾ।
ਜੇ ਤੁਸੀਂ ਸਾਥ ਦਿਓਗੇ ਤਾਂ ਸਾਰਾ ਕੁਝ ਹੀ ਹੋ ਜਾਊਗਾ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਇਹ ਸਾਰਿਆਂ ਤੋਂ ਪਹਿਲਾ ਸੂਟ ਹੈਗਾ ਇਹ ਇਸ ਤਰ੍ਹਾਂ ਦਾ ਲਾਈਟ ਥੋੜਾ ਜਿਹਾ ਨਾ ਪਿਸਤਾ ਟੋਨ ਤੇ ਆ ਗਿਆ। ਪਿਸਤਾ ਬਾਹਲਾ ਲਾਈਟ ਹੁੰਦਾ, ਇਹ ਥੋੜਾ ਜਿਹਾ ਡਾਰਕ ਹੈ। ਮੈਂ ਤੁਹਾਨੂੰ ਖੋਲ ਕੇ ਦਿਖਾਉਂਗੀ। ਵਿਦਆਊਟ ਲਾਈਨਿੰਗ ਤੋਂ ਮਿਲਣਗੇ ਜੀ ਇਹ ਤੁਹਾਨੂੰ। ਬਹੁਤ ਵਧੀਆ ਸਿੰਪਲ ਸੋਬਰ ਜਿਹੇ ਕਲਰ ਨੇ। ਦੇਖੋ ਜੀ, ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਦੇਖੋ ਜੀ, ਇਹਦੀ ਇਸ ਤਰ੍ਹਾਂ ਦੀ ਪ੍ਰਿੰਟਿੰਗ ਰਹੂਗੀ। ਦੇਖੋ, ਤੁਹਾਨੂੰ ਸਟੈਂਪ ਵਾਲਾ ਰਾਮਟੈਕਸ ਦਾ ਕੱਪੜਾ ਮਿਲੂਗਾ ਜੀ, ਇਹ ਨਹੀਂ ਹੈਗਾ ਆਪਾਂ ਗਲਤ ਚੀਜ਼ ਦੇਵਾਂਗੇ। ਇਸ ਤਰ੍ਹਾਂ ਦੀ ਇਹਦੇ ਨਾਲ ਰਹੂਗੀ ਜੀ ਸਲਵਾਰ। ਜੋ ਇਹਦੇ ਵਿੱਚ ਦੋ ਕਲਰ ਨੇ ਜੀ ਆਪਣੇ ਕੋਲੇ, ਬਾਕੀ ਇਹਦੇ ਵਿੱਚ ਚਾਰ ਕਲਰ ਨੇ। ਮੈਨੂੰ ਜ਼ਿਆਦਾ ਦੋ ਹੀ ਕਲਰ ਵਧੀਆ ਲੱਗੇ, ਮੈਂ ਉਹੀ ਲਏ ਨੇ। ਬਾਕੀ ਜੇ ਤੁਸੀਂ ਨੇ ਹਨਾ ਹੋਰ ਕਲਰਾਂ ਦੀਆਂ ਪਿੱਕਾਂ ਲੈਣੀਆਂ ਨੇ, ਦੋ ਕਲਰ ਹੋਰ ਨੇ, ਤਾਂ ਤੁਸੀਂ ਮੇਰੇ ਤੋਂ ਪਿੱਕ ਲੈ ਸਕਦੇ ਹੋ। ਦੂਸਰਾ ਕਲਰ ਹੈਗਾ ਜੀ ਇਸ ਤਰ੍ਹਾਂ ਦਾ ਲਾਈਟ ਜਾਮਣੀ ਦਾ ਕਲਰ ਹੈ, ਇਹਨੂੰ ਜਾਮਣੀ ਬੋਲਦੇ ਨੇ। ਇਸ ਤਰ੍ਹਾਂ ਦੀ ਇਹਦੀ ਪ੍ਰਿੰਟਿੰਗ ਬਣੀ ਹੋਈ ਹੈ। ਦੇਖੋ, ਬਹੁਤ ਵਧੀਆ ਰਾਮਟੈਕਸ ਦੀ ਤੁਹਾਨੂੰ ਸਟੈਂਪ ਵਾਲਾ ਆਪਾਂ ਕੱਪੜਾ ਦੇਵਾਂਗੇ। ਇਹ ਨਹੀਂ ਹੈਗਾ ਵੀ ਆਪਾਂ ਕੋਈ ਗਲਤ ਚੀਜ਼ ਦੇ ਦਾਂਗੇ ਤੁਹਾਨੂੰ। ਇਹਦੇ ਵਿੱਚ ਕਲਰ ਹੈਗਾ ਜੀ ਜਾਮਣੀ। ਦੇਖੋ, ਇਹਦੇ ਨਾਲ ਸਲਵਾਰ ਇਸ ਤਰ੍ਹਾਂ ਦੀ ਰਹੂ, ਬਿਲਕੁਲ ਲਾਈਟ weight ਮੁਲਾਇਮ ਮੁਲਾਇਮ ਸਲਵਾਰ ਦੀ ਫੈਬਰਿਕ ਹੈ। ਜੋ ਵੀ ਫੈਬਰਿਕ ਸਲਵਾਰ ਦੀ ਹੈ ਜੀ, ਸੇਮ ਫੈਬਰਿਕ ਰਹੂਗਾ ਕਮੀਜ਼ ਦਾ, ਸੇਮ ਫੈਬਰਿਕ ਸਲਵਾਰ ਦਾ। ਇਹ ਨਹੀਂ ਹੈਗਾ ਵੀ ਆਪਾਂ ਸਲਵਾਰ ਦਾ ਫੈਬਰਿਕ ਹੈ ਜਿਹੜਾ ਤੁਹਾਨੂੰ ਹਲਕਾ ਲਾ ਦਾਂਗੇ। ਚਲੋ ਜੀ, ਇਹਦੇ ਵਿੱਚ ਦੋ ਕਲਰ ਨੇ। ਇਹ ਸੂਟਾਂ ਦਾ ਪ੍ਰਾਈਸ ਰਹੂਗਾ ਜੀ 1050 ਰੁਪਏ। ਜੋ ਵੀ ਇਹਨਾਂ ਵਿੱਚੋਂ ਜੇ ਤੁਸੀਂ ਹੋਰ ਪਿੱਕਾਂ ਲੈਣੀਆਂ ਨੇ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਇਹਨਾਂ ਦੇ ਚਾਰ ਕਲਰ ਨੇ, ਮੈਂ ਦੋ ਕਲਰ ਇਸ ਟਾਈਮ ਆਪਣੇ ਕੋਲ ਅਵੇਲੇਬਲ ਨੇ ਤੇ ਬਾਕੀ ਕਲਰ ਤੁਸੀਂ ਦੇਖਣੇ ਨੇ ਜੇ ਤਾਂ ਪਿੱਕਾਂ ਲੈ ਕੇ ਦੇਖ ਸਕਦੇ ਹੋ। ਚਲੋ ਜੀ, ਬਾਕੀ ਦੂਸਰੇ ਸੂਟ ਦਿਖਾਉਂਦੇ ਆ ਤੁਹਾਨੂੰ ਆਪਾਂ। ਇਹਦੇ ਨਾਲ ਇਸ ਤਰ੍ਹਾਂ ਦੀ ਮਸਟਰਡ ਕਲਰ ਦੀ ਰਹੂਗੀ ਜੀ ਸਲਵਾਰ। ਇਹ ਵੀ ਤੁਹਾਨੂੰ ਪਿਓਰ ਰਾਮਟੈਕਸ ਦੀ ਮਿਲੂਗੀ। ਦੇਖੋ ਜੀ, ਰਾਮਟੈਕਸ ਦੀ ਸਟੈਂਪ ਲੱਗੀ ਹੋਈ ਦਿਖਾਵਾਂਗੇ ਆਪਾਂ। ਦਿਖ ਨਹੀਂ ਰਹੀ, ਕੀ ਹੋਇਆ?
ਸਟੈਂਪ ਮਾੜੀ ਜਿਹੀ ਕੈਮਰੇ ਕੋਲ ਲੈ ਕੇ ਦਿਖਾਓ ਯਾਰ, ਦਿਖ ਨਹੀਂ ਰਹੀ।
ਦੇਖੋ ਜੀ, ਮਸਟਰਡ ਕਲਰ ਹੈ ਵੀ ਇਸ ਤਰ੍ਹਾਂ ਦੀ ਪ੍ਰਿੰਟਿੰਗ ਰਹੂਗੀ। ਜਿਹੜੀਆਂ ਆਪਾਂ ਤੁਹਾਨੂੰ ਕੱਲ ਪਿੱਕਾਂ ਪਾਈਆਂ ਸੀ ਜੀ ਆਪਾਂ ਨੇ, ਉਹੀ ਜਿਹੜੇ ਸਟੇਟਸ ਲਾਏ ਹੋਏ ਸੀ, ਸੇਮ ਸੂਟ ਨੇ ਇਹ। ਦੇਖੋ ਜੀ, ਰਾਮਟੈਕਸ ਦੀ ਫੈਬਰਿਕ ਦਾ ਇਹ ਤੁਹਾਨੂੰ ਸੂਟ ਮਿਲੂਗਾ। ਇਹਦੇ ਨਾਲ ਇਸ ਤਰ੍ਹਾਂ ਦੀ ਪ੍ਰਿੰਟ ਮਿਲੂਗੀ ਜੀ ਸਲਵਾਰ ਮੈਚਿੰਗ। ਇਹ ਤੁਸੀਂ ਚਾਹੇ ਇਹਨੂੰ ਇਹਦੀ ਕਮੀਜ਼ ਬਣਾ ਕੇ ਇਹਦੀ ਸਲਵਾਰ ਬਣਾ ਸਕਦੇ ਹੋ, ਚਾਹੇ ਤੁਸੀਂ ਇਹਦਾ ਉਲਟ ਸਾਈਡ ਕਰ ਸਕਦੇ ਹੋ, ਜਿਵੇਂ ਵੀ ਤੁਹਾਨੂੰ ਚੋਇਸ ਲੱਗਦੀ ਹੈ। ਦੇਖੋ, ਇਹ ਵੀ ਰਾਮਟੈਕਸ ਦੀ ਹੀ ਸਲਵਾਰ ਦੀ ਫੈਬਰਿਕ ਮਿਲੂਗੀ। ਜੇ ਤੁਸੀਂ ਇਹ ਨਾ ਕਹੋ ਵੀ ਜਿਹੜੀਆਂ ਅਸੀਂ ਕੱਲ ਪਿੱਕਾਂ ਪਾਈਆਂ ਨੇ ਉਹਨਾਂ ਦੇ ਵਿੱਚ ਫਰਕ ਹੈ, ਹਨਾ, ਉਹ ਬਸ ਇਹੀ ਫਰਕ ਆ ਰਿਹਾ, ਉਹ ਆਈਫੋਨ ਦੇ ਵਿੱਚ ਜ਼ਿਆਦਾ ਕਲੀਅਰਿਟੀ ਨਾਲ ਦਿਖ ਰਹੀਆਂ ਨੇ, ਜਿਹੜੇ ਆਪਣੇ ਸਿੰਪਲ ਫੋਨ ਨੇ ਉਹਦੇ ਵਿੱਚ ਥੋੜਾ ਜਿਹਾ ਘੱਟ ਦਿਖ ਰਹੇ ਨੇ। ਇਹ ਆਪਣੇ ਕੋਲ ਦੋ ਦੋ ਸੂਟ ਨੇ ਜੀ, ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਦੇਖੋ ਜੀ, ਇੱਕ ਕਲਰ ਹੈਗਾ ਇਹਦੇ ਵਿੱਚ ਰੈੱਡ, ਚਾਰ ਕਲਰ ਨੇ ਇਹਦੇ ਵਿੱਚ, ਚਾਰ ਹੀ ਕਲਰ ਆਪਾਂ ਕੱਲ ਪਾਏ ਸੀ ਜੀ, ਚਾਰਾਂ ਕਲਰਾਂ ਦੀ ਆਪਾਂ। ਦੇਖੋ, ਰਾਮਟੈਕਸ ਦਾ ਇਹ ਮਿਲੂਗਾ ਤੁਹਾਨੂੰ, ਰੈੱਡ ਕਲਰ ਦੀ ਇਸ ਤਰ੍ਹਾਂ ਦੀ ਪ੍ਰਿੰਟਿੰਗ ਮਿਲੂਗੀ।
ਦੋ ਕਲਰ ਇਹ ਹੋ ਗਏ, ਤੀਸਰਾ ਕਲਰ ਆ ਗਿਆ ਜੀ ਇਹਦੇ ਵਿੱਚ ਮਜੈਂਟਾ। ਬਹੁਤ ਪਿਆਰੇ ਕਲਰ ਨੇ। ਦੇਖੋ, ਇਹ ਨਹੀਂ ਹੈਗਾ ਹਨਾ ਵੀ ਗਰਮੀ ਦੇ ਵਿੱਚ ਹੁਣ ਆਪਾਂ ਨੂੰ ਬਾਹਲੇ ਲਾਈਟ ਕਲਰ ਵੀ ਨਹੀਂ ਸੋਹਣੇ ਲੱਗਦੇ ਜਦੋਂ ਆਪਾਂ ਕਿਤੇ ਜਾਂਦੇ ਹਾਂ। ਤੇ ਬਾਕੀ ਹੁਣ ਆਪਦੀ ਆਪਦੀ ਚੁਆਇਸ ਹੁੰਦੀ ਹੈ। ਹੁਣ ਸਾਨੂੰ ਇਹ ਚਾਰੇ ਕਲਰ ਲੈਣੇ ਪਏ, ਪਤਾ ਬਾਅਦ 'ਚ ਫਿਰ ਔਖਾ ਹੋ ਜਾਂਦਾ ਜੇ ਉਹ ਕਲਰ ਨਹੀਂ ਮਿਲਦਾ। ਦੇਖੋ ਜੀ, ਇਸ ਤਰ੍ਹਾਂ ਦੀ ਪ੍ਰਿੰਟਿੰਗ ਇਹ ਬਣੀ ਹੋਈ ਹੈ। ਰਾਮਟੈਕਸ ਦਾ ਤੁਹਾਨੂੰ ਸੂਟ ਮਿਲੂਗਾ ਜੀ। ਤਿੰਨ ਕਲਰ ਹੋ ਗਏ ਜੀ, ਚੌਥਾ ਕਲਰ ਹੈਗਾ ਇਹਦੇ ਵਿੱਚ ਇਸ ਤਰ੍ਹਾਂ ਦਾ ਗ੍ਰੀਨ। ਦੇਖੋ, ਇਹ ਸੂਟਾਂ ਦਾ ਪ੍ਰਾਈਸ ਰਹੂਗਾ ਜੀ 950। ਜਿਹੜੇ ਮੈਂ ਦੋ ਪਹਿਲਾਂ ਦਿਖਾ ਦਿੱਤੇ ਨੇ ਤੁਹਾਨੂੰ, ਉਹਨਾਂ ਦਾ ਪ੍ਰਾਈਸ ਰਹੂਗਾ ਜੀ 1050 ਰੁਪਏ। 1050 ਦੇ ਵਿੱਚ ਉਹ ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ, 950 ਦੇ ਵਿੱਚ ਇਹ ਤੁਹਾਡੇ ਘਰ ਤੱਕ ਪਹੁੰਚ ਜੂਗਾ। ਦੇਖੋ, ਇਸ ਤਰ੍ਹਾਂ ਦੀ ਇਹਦੀ ਪ੍ਰਿੰਟਿੰਗ ਬਣੀ ਹੋਈ ਹੈ ਜੀ। ਜੇ ਵੀ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਫਰੋਜੀ ਕਲਰ ਹੋ ਗਿਆ ਜੀ ਚਾਰ। ਦੇਖੋ ਜੀ, ਇਸ ਤਰ੍ਹਾਂ ਦਾ ਗ੍ਰੀਨ ਫਰੋਜੀ ਕਲਰ ਹੋ ਗਿਆ ਤੇ ਮਜੈਂਟਾ ਕਲਰ ਹੋ ਗਿਆ, ਰੈੱਡ ਕਲਰ ਹੋ ਗਿਆ, ਮਸਟਰਡ ਕਲਰ ਹੋ ਗਿਆ। ਚਾਰ ਕਲਰ ਇਹ ਹੋ ਗਏ ਜੀ। ਇਸ ਤੋਂ ਬਾਅਦ ਇਹ ਵਾਲਾ ਜਾਮਨੀ ਕਲਰ ਹੋ ਗਿਆ ਵੱਡੇ ਪ੍ਰਿੰਟ ਦੇ ਵਿੱਚ ਤੇ ਇਸ ਤਰ੍ਹਾਂ ਦਾ ਗ੍ਰੀਨ ਜਾਂ ਸੀ ਗ੍ਰੀਨ ਜਾਂ ਥੋੜਾ ਜਿਹਾ ਇਹ ਇਸ ਤਰ੍ਹਾਂ ਦਾ ਹਟ ਕੇ ਜੇ ਕਲਰ ਹੈ। ਜੋ ਵੀ ਤੁਹਾਨੂੰ ਇਹਨਾਂ ਦੇ ਵਿੱਚੋਂ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਸਾਰੇ ਕਾਟਨ ਦੇ ਸੂਟ ਰਹਿਣਗੇ ਜੀ, ਪਿਓਰ ਕਾਟਨ ਦੇ ਸੂਟ ਰਹਿਣਗੇ। ਇਹ ਨਹੀਂ ਹੈਗਾ ਵੀ ਆਪਾਂ ਕੋਈ ਫੈਬਰਿਕ ਮਾੜੀ ਦੇਵਾਂਗੇ। ਜਦੋਂ ਤੁਹਾਡੇ ਤੱਕ ਸੂਟ ਪਹੁੰਚ ਗਏ ਤਾਂ ਤੁਹਾਨੂੰ ਪਤਾ ਹੀ ਲੱਗ ਜੂਗਾ ਵੀ ਹਨਾ ਕਿਵੇਂ ਦੀ ਫੈਬਰਿਕ ਰਹੂਗੀ ਇਹ। ਜੋ ਵੀ ਤੁਹਾਨੂੰ ਸੂਟ ਪਸੰਦ ਹੈ, ਲਓ ਜੀ ਸਕਰੀਨਸ਼ਾਟ, ਮੈਸੇਜ ਕਰਕੇ। ਮੇਰੀ ਭੈਣਾਂ ਨੂੰ ਰਿਕੁਐਸਟ ਹੈ ਜੀ, ਤੁਸੀਂ ਜਲਦੀ ਜਲਦੀ ਸੂਟ ਨੇ ਜਿਹੜੇ ਆਪਣੇ ਬੁੱਕ ਕਰ ਲਿਆ ਕਰੋ। ਬਾਅਦ ਦੇ ਵਿੱਚ ਕਲਰ ਮਿਲਣੇ ਬਹੁਤ ਔਖੇ ਹੋ ਜਾਂਦੇ ਨੇ, ਫਿਰ ਸੇਮ ਕਲਰ ਨਹੀਂ ਮਿਲਦੇ, ਫਿਰ ਮੁਸ਼ਕਲ ਹੋ ਜਾਂਦੀ ਹੈ ਸਾਨੂੰ। ਐ ਹੋ ਜਾਂਦਾ ਵੀ ਹੁਣ ਕਿਵੇਂ ਮਨਾ ਕਰੀਏ, ਹਨਾ। ਜਦੋਂ ਆਪਾਂ ਵੀਡੀਓ ਦੇ ਵਿੱਚ ਸੂਟ ਪਾ ਹੀ ਦਿੱਤੇ ਜੀ, ਆਪਾਂ ਜਦੋਂ ਮਨਾ ਕਰਦੇ ਹਾਂ ਫਿਰ ਭੈੜੀ ਲੱਗਦੀ ਹੈ ਇਹ ਗੱਲ। ਦੇਖੋ ਜੀ, ਚਾਰ ਕਲਰ ਨੇ ਇਹਦੇ ਵਿੱਚ, ਦੋ ਕਲਰ ਨੀਚੇ ਵਾਲੇ ਆ ਗਏ। ਜੋ ਵੀ ਤੁਹਾਨੂੰ ਸੂਟ ਪਸੰਦ ਹੈ, ਜਲਦੀ ਤੋਂ ਜਲਦੀ ਤੁਸੀਂ ਆਰਡਰ ਕਰਕੇ ਆਪਣੇ ਸੂਟ ਬੁੱਕ ਕਰ ਸਕਦੇ ਹੋ। ਚਲੋ ਜੀ, ਮੈਂ ਤੁਹਾਨੂੰ ਪੰਜ ਛੇ ਸੂਟ ਦਿਖਾ ਦਿੱਤੇ ਨੇ, ਸਾਰੇ ਵਿਦਆਊਟ ਲਾਈਨਿੰਗ ਰਹਿਣਗੇ। ਬਹੁਤ ਵਧੀਆ ਫੈਬਰਿਕ ਰਹੂਗੀ, ਤੁਸੀਂ ਬੇਝਿਜਕ ਹੋ ਕੇ ਆਪਾਂ ਤੋਂ ਸੂਟ ਆ ਜਿਹੜਾ ਆਰਡਰ ਕਰ ਸਕਦੇ ਹੋ ਪਲੀਜ਼। ਬਾਕੀ ਤੁਹਾਨੂੰ ਪਤਾ ਹੀ ਹੈ ਹਨਾ ਵੀ ਸਾਰੇ ਬੁਟੀਕਾਂ ਵਾਲਿਆਂ ਦੇ ਰੇਟ ਕਿੱਥੇ ਤੱਕ ਪਹੁੰਚੇ ਪਏ ਨੇ। ਮੈਂ ਪਲੀਜ਼ ਇਹ ਚੀਜ਼ ਨੂੰ ਆਪਾਂ ਇਹ ਨਹੀਂ ਦੇਖਦੇ ਵੀ ਹਨਾ ਜਿਹੜਾ ਗਾਹਕ ਆਪਣੇ ਨਾਲ ਜੁੜ ਗਿਆ ਵੀ ਉਹਦੀ ਸਿੱਲ ਲਾ ਲਓ ਇੱਕ ਵਾਰ। ਇਹ ਚੀਜ਼ ਆਪਾਂ ਕਦੇ ਨਹੀਂ ਕਰਾਂਗੇ। ਆਪਾਂ ਨੇ ਜਿਹੜਾ ਕਸਟਮਰ ਹੈ ਆਪਣਾ ਪੱਕਾ ਬਣਾਉਣਾ ਹੈ। ਇਹ ਨਹੀਂ ਹੈਗਾ ਵੀ ਇੱਕ ਵਾਰ ਆਪਣੇ ਕੋਲੇ ਆਰਡਰ ਆ ਗਿਆ, ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਅਗਲੇ ਨੇ ਆਰਡਰ ਵੀ ਨਹੀਂ ਕਰਨਾ, ਜਦੋਂ ਆਪਾਂ ਇੱਕ ਵਾਰੀ ਇੰਨੇ ਇੰਨੇ ਰੱਜ ਰੱਜ ਕੇ ਥੱਬਿਆਂ ਦੇ ਥੱਬੇ ਪੈਸੇ ਲਵਾਂਗੇ। ਪਲੀਜ਼ ਮੇਰੀ ਰਿਕੁਐਸਟ ਹੈ, ਮੈਂ ਤੁਹਾਡਾ ਸਾਥ ਦੇ ਰਹੀ ਹਾਂ ਜੀ। ਆਪਾਂ ਸਾਰੀਆਂ ਚੀਜ਼ਾਂ ਦਾ ਧਿਆਨ 'ਚ ਰੱਖ ਕੇ ਮੈਂ ਫੇਰ ਕੋਈ ਵੀਡੀਓ ਦਾ ਪਾਉਂਦੀ ਹਾਂ ਤਾਂ ਉਹਦਾ ਰੇਟ ਪਾਉਂਦੀ ਹਾਂ, ਹਨਾ। ਐ ਨਹੀਂ ਹੁੰਦਾ ਵੀ ਆਪਾਂ ਚੱਕੋ ਵੀਡੀਓ ਪਾ ਦਿਓ, ਜਿੰਨਾ ਮਨ ਮਰਜ਼ੀ ਆਇਆ ਤਾਂ ਰੇਟ ਪਾ ਦਿਓ, ਇਹ ਚੀਜ਼ ਆਪਾਂ ਨਹੀਂ ਕਰਦੇ। ਦੇਖੋ ਜੀ, ਜਿਹੜੀ ਵੀ ਸਟੈਂਪ ਲੱਗੀ ਹੋਊ, ਜਿਹੜੀ ਵੀ ਫੈਬਰਿਕ ਹੋਊਗੀ, ਆਪਾਂ ਵੀਡੀਓ ਦੇ ਵਿੱਚ ਦਿਖਾ ਕੇ ਤੁਹਾਨੂੰ ਪੂਰੀ ਡਿਟੇਲ ਨਾਲ ਦੱਸ ਕੇ ਆਪਾਂ ਸੂਟ ਆ ਜਿਹੜਾ ਵੀਡੀਓ ਦੇ ਵਿੱਚ ਦਿਖਾਉਂਦੇ ਆ, ਸੇਮ ਸੂਟ ਤੁਹਾਡੇ ਕੋਲ ਪਹੁੰਚੂਗਾ ਜੀ। ਬਾਕੀ ਤੁਹਾਡੀ ਚੋਇਸ ਰਹੂਗੀ। ਚਲੋ ਜੀ, 950 ਦੇ ਵਿੱਚ ਪ੍ਰਾਈਸ ਹੈ ਇਹਨਾਂ ਦਾ, ਕੋਈ ਜ਼ਿਆਦਾ ਪ੍ਰਾਈਸ ਨਹੀਂ ਹੈਗਾ। ਪਲੀਜ਼ ਤੁਸੀਂ ਆਪਣੇ ਸੂਟ ਬੁੱਕ ਕਰੋ। ਭੈਣਾਂ ਨੂੰ ਮੇਰੀ ਫਿਰ ਤੋਂ ਰਿਕੁਐਸਟ ਹੈ, ਪ੍ਰਿੰਟ ਸੂਟਾਂ ਦੇ ਆਰਡਰ ਜਲਦੀ ਕਰ ਲਿਆ ਕਰੋ ਜੀ, ਬਾਅਦ ਦੇ ਵਿੱਚ ਸੂਟ ਨਹੀਂ ਮਿਲਦੇ, ਫਿਰ ਬਹੁਤ ਮੁਸ਼ਕਲ ਹੋ ਜਾਂਦੀ ਹੈ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।